ਜਿਹੜੇ ਅਮਰਧਾਰੀ ਬੱਚੇ ਆ ਉਹਨਾਂ ਨੂੰ ਕਰੋੜਾਂ ਰੁਪਏ ਜਿਹੜੇ ਆ ਉਹ ਸਕਾਲਰਸ਼ਿਪ ਦੇ ਰੂਪ ਦੇ ਵਿੱਚ ਦਿੱਤੇ ਜਾਂਦੇ ਆ ਅੱਜ ਇਧਰਲੇ ਜਿਹੜੇ ਸਾਡੇ ਸਕੂਲ ਤੇ ਕਾਲਜ ਆ ਇਹਨਾਂ ਨੂੰ 1 ਕਰੋੜ 43 ਲੱਖ 94000 ਰੁਪਇਆ ਸਾਰੇ ਵੱਖ-ਵੱਖ ਸਕੂਲਾਂ ਕਾਲਜਾਂ ਦੇ ਅਮਰਧਾਰੀ ਬੱਚਿਆਂ ਨੂੰ ਉਹ ਪ੍ਰਿੰਸੀਪਲਾਂ ਦੇ ਸਪੋਰਟ ਕਰ ਦਿੱਤੇ ਆ ਜੋ ਅੱਜ ਇਹ 25 ਸਕੂਲ ਦਾ ਕਾਲਜ ਜਿਹੜੇ ਮਾਝਾ ਜ਼ੋਨ ਦੇ ਆ ਇਹਨਾਂ ਸਾਰਿਆਂ ਨੂੰ ਅਮਰਧਾਰੀ ਬੱਚਿਆਂ ਨੂੰ ਇਹ ਜਿਹੜੇ ਉਹਨਾਂ ਦੇ ਪ੍ਰਿੰਸੀਪਲ ਸਹਿਬਾਨ ਆ ਇਹ ਸਕਾਲਰਸ਼ਿਪ ਉਹਨਾਂ ਦੇ ਸਪੋਰਟ ਕੀਤਾ ਗਿਆ ਜਿਹੜੇ ਬੱਚਿਆਂ ਨੂੰ ਜਿੰਨੇ ਅਮਰਧਾਰੀ ਆ ਮਾਦੀ ਜਿਹੜੀ ਸਭ ਤੋਂ ਵੱਡੀ ਪ੍ਰਾਇਓਰਟੀ ਉਹ ਧਰਮ ਪ੍ਰਚਾਰ ਦੀ ਆ ਸੈਕੰਡ ਅਸੀਂ ਐਤਕੀ ਇੱਕ PCS ਜੁਡੀਸ਼ਰੀ ਉਹ ਅਕੈਡਮੀ ਅਸੀਂ ਜਸੇਦਾਰ ਗੁਰਚਾਨ ਸਿੰਘ ਟੋੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਸਥਾਪਿਤ ਕਰਨ ਜਾ ਰਹੇ ਆਏ ਗੁਰੂ ਜੀ ਕੀ ਫਤਿਹ ਜੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਜਿਹੜੇ ਅਮਰਧਾਰੀ ਬੱਚੇ ਆ ਉਹਨਾਂ ਨੂੰ ਕਰੋੜਾਂ ਰੁਪਏ ਜਿਹੜੇ ਆ ਉਹ ਸਕਾਲਰਸ਼ਿਪ ਦੇ ਰੂਪ ਦੇ ਵਿੱਚ ਦਿੱਤੇ ਜਾਂਦੇ ਆ ਉਹ ਤੋਂ ਇਲਾਵਾ ਜਿਹੜਾ ਸਾਡਾ ਧਾਰਮਿਕ ਪ੍ਰੀਖਿਆ ਹੁੰਦੀ ਆ ਉਹਦਾ ਵੀ ਜਿਹੜੇ ਫਸਟ ਸੈਕੰਡ ਬੱਚੇ ਆਉਂਦੇ ਆ ਉਹਨਾਂ ਨੂੰ ਇਹ ਸਕਾਲਰਸ਼ਿਪ ਦੇ ਤੌਰ ਦੇ ਉੱਤੇ ਮਾਇਕ ਸਹਾਇਤਾ ਦਿੱਤੀ ਜਾਂਦੀ ਆ ਅੱਜ ਇਧਰਲੇ ਜਿਹੜੇ ਸਾਡੇ ਸਕੂਲ ਤੇ ਕਾਲਜ ਆ ਇਹਨਾਂ ਨੂੰ 1 ਕਰੋੜ 43 ਲੱਖ 94000 ਰੁਪਇਆ ਸਾਰੇ ਵੱਖ-ਵੱਖ ਸਕੂਲਾਂ ਕਾਲਜਾਂ ਦੇ ਅਮਰਤਾਰੀ ਬੱਚਿਆਂ ਨੂੰ ਉਹ ਪ੍ਰਿੰਸੀਪਲਾਂ ਦੇ ਜ਼ਕੂਰਦ ਕਰ ਦਿੱਤੇ ਆ ਜੀ ਉਹ ਉਹਨਾਂ ਬੱਚਿਆਂ ਨੂੰ ਦੇਣਗੇ ਇਹ ਤੋਂ ਇਲਾਵਾ 32 ਲੱਖ 25900 ਰੁਪਏ ਜਿਹੜੇ ਸਾਡੇ ਧਾਰਮਿਕ ਪ੍ਰਖਿਆ ਹੁੰਦੀ ਆ ਉਹਦੇ ਵਿੱਚ ਵੀ ਇਹਨਾਂ ਨੂੰ ਪਿਛਲੇ ਸਾਲ ਦਿੱਤੇ ਗਏ ਆ ਸੋ ਅੱਜ ਇਹ 25 ਸਕੂਲ ਦਾ ਕਾਲਜ ਜਿਹੜੇ ਮਾਝਾ ਜ਼ੋਨ ਦੇ ਆ ਇਹਨਾਂ ਸਾਰਿਆਂ ਨੂੰ ਅਮਰਤਾਰੀ ਬੱਚਿਆਂ ਨੂੰ ਇਹ ਜਿਹੜੇ ਉਹਨਾਂ ਦੇ ਪ੍ਰਿੰਸੀਪਲ ਸਹਿਬਾਨ ਆ ਇਹ ਸਕਾਲਰਸ਼ਿਪ ਉਹਨਾਂ ਦੇ ਸਪੋਰਟ ਕੀਤਾ ਗਿਆ ਜਿਹੜੇ ਬੱਚਿਆਂ ਨੂੰ ਜਿੰਨੇ ਅਮਰਤਾਰੀ ਆ ਉਹਨਾਂ ਨੂੰ ਜਾ ਕੇ ਉਹ ਦੇ ਦੇਣਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਕਰੋੜਾਂ ਰੁਪਏ ਥਰੂਆਊਟ ਪੰਜਾਬ ਜਿੰਨੇ ਅਮਰਤਾਰੀ ਬੱਚੇ ਆ ਜਿਹੜੇ ਸਾਡੇ ਸਕੂਲਾਂ 'ਚ ਪੜ੍ਹਦੇ ਆ ਉਹਨਾਂ ਨੂੰ ਇੱਕ ਸਾਇਕਾ ਮਾਇਕ ਸਹਾਇਤਾ ਦਿੱਤੀ ਜਾਂਦੀ ਆ ਉਹ ਤੋਂ ਇਲਾਵਾ ਵੀ ਬਹੁਤ ਸਾਰੇ ਮੈਂਬਰ ਸਹਿਬਾਨ ਜਾਂ ਕਈ ਵਾਰੀ ਸਿੱਧੇ ਵੀ ਪੇਰੈਂਟਸ ਆ ਜਾਂਦੇ ਆ ਜਿਹੜੇ ਮਾਇਕ ਤੌਰ ਤੇ ਚਾਹੇ ਪ੍ਰੋਫੈਸ਼ਨਲ ਕਾਲਜ ਹੋਣ ਉੱਥੇ ਉਹਨਾਂ ਕੋਲੋਂ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ ਉਹ ਵੀ ਸਾਡੇ ਲੱਖਾਂ ਰੁਪਈਏ ਲੱਖਾਂ ਨਹੀਂ ਮੈਂ ਕਹਿ ਸਕਦਾ ਕਰੋੜਾਂ ਰੁਪਈਏ ਉਹ ਵੀ ਬੱਕ ਬੱਕ ਅਦਾਰਿਆਂ ਦੇ ਵਿੱਚ ਸਕੂਲਾਂ ਕਾਲਜਾਂ ਨੂੰ ਦਿੱਤੇ ਜਾਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ ਵੱਧ ਤੋਂ ਵੱਧ ਅਮਰਤਾਰੀ ਹੋਣ ਜੀ ਤੇ ਫਿਰ ਇਹ ਅਮਰਤਾਰੀ ਹੋਣ ਦੇ ਨਾਤੇ ਸਕਾਲਰਸ਼ਿਪ ਦਾ ਵੀ ਲਾਹਾ ਲੈਣ ਧਾਰਮਿਕ ਪ੍ਰੀਖਿਆ ਦਾ ਵੀ ਲਾਹਾ ਲੈਣ ਤੇ ਚੰਗੀ ਜਿਹੜੀ ਸਿਹਰਦ ਆਪਣੀ ਐਜੂਕੇਸ਼ਨ ਲੈ ਕੇ ਗੁਰਸਿੱਖੀ ਦੀ ਵੀ ਸੇਵਾ ਕਰਨ ਤੇ ਆਪਣੇ ਕਿੱਤਿਆਂ ਦੇ ਵਿੱਚ ਵੀ ਮਹਾਰਤ ਹੋ ਜਾ ਜੀ ਗੁਰਨਾਨਕ ਪਤਿ ਗੁਰਦਵਾਰ ਸਾਹਿਬ ਵਿਖੇ ਗੋਲੀਬਾਰੀ ਤੁਸਾਈ ਇਕੱਠਾ ਵਾਪਰੀ ਆ। ਦੇਖੋ ਕਿਤੇ ਵੀ ਗੋਲੀ ਚੱਲੇ ਬਹੁਤ ਮਾੜੀ ਗੱਲ ਆ ਪਰ ਮੈਂ ਸਮਝਦਾ ਪਈ ਕਤਲ ਹੋ ਜਾਂਦੇ ਮੋੜ ਸਰਕਾਰਾਂ ਚੁੱਪ ਕਰ ਜਾਂਦੀਆਂ ਉਹ ਮੈਨੂੰ ਹੁਣ ਪਤਾ ਲੱਗਾ ਵੀ ਸੈਟ ਉੱਥੇ ਬਣਾ ਦਿੱਤੀ ਆ ਫੇਰ ਵੀ ਜਿਹੜਾ ਵੀ ਅਨਮਨੁੱਖੀ ਤੌਰ ਤੇ ਜਿਹਦਾ ਵੀ ਕਿਸੇ ਦਾ ਕਤਲ ਹੁੰਦਾ ਉਹ ਅਤਨਿੰਦਨਯੋਗ ਆ ਸਰ ਜੀ ਅੱਜ ਸਵਾਨਾ ਬਜਟ ਪੇਸ਼ ਕੀਤਾ ਜਾ ਰਿਹਾ ਜੀ ਅੱਜ ਬਜਟ ਇੱਕਲਾਸ ਹੈ ਕੀ ਉਮੀਦ ਅਰਜ਼ੂ ਲਾਈਗਾ ਜੀ ਇਹ ਹੁਣ ਇੱਕ ਡੈਕਰਮ ਹੁੰਦਾ ਹਰ ਕਾਰਜ ਦਾ ਫੇਰ ਤੁਹਾਡੀ ਵੀ ਆ ਜਿਹੜੀ ਇਗਰਨਸ ਜੇ ਮੁੱਕ ਜਾਣੀ ਆ ਤੇ ਸਾਡਾ ਵੀ ਅੰਦਰਲਾ ਜਿਹੜਾ ਉਹ ਜਿਹੜਾ ਬਜਟ ਸਪੀਚ ਪੜ੍ਹਨੀ ਆ ਜਨਰਲ ਸਕੱਤਰ ਸਾਹਿਬ ਨੇ ਉਹਦਾ ਵੀ ਕੋਈ ਰਹਾਸ ਨਹੀਂ ਰਹਿਣਾ ਪ੍ਰਮੁੱਖ ਰੂਪ ਚ ਕਿੰਨਾ ਮੁੱਦਿਆਂ ਤੇ ਕੇਂਦਰਿਤ ਪ੍ਰਮੁੱਖ ਰੂਪ ਦੇ ਵਿੱਚ ਸਾਡੀ ਜਿਹੜੀ ਸਭ ਤੋਂ ਵੱਡੀ ਪ੍ਰਾਇਓਰਟੀ ਉਹ ਧਰਮ ਪ੍ਰਚਾਰ ਦੀ ਆ ਸੈਕੰਡ ਅਸੀਂ ਐਤਕੀ ਇੱਕ ਪੀਸੀਐਸ ਜੁਡੀਸ਼ਰੀ ਉਹ ਅਕੈਡਮੀ ਅਸੀਂ ਜ세ਦਾਰ ਗੁਰਚਾਨ ਸਿੰਘ ਟੋੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਸਥਾਪਿਤ ਕਰਨ ਜਾ ਰਹੇ ਜਿਹੜੇ ਵਿੱਚ ਅਮਰਤਾਰੀ ਬੱਚੇ ਜਾਂ ਸਾਫ ਸੂਰਤ ਬੱਚੇ ਉਹ 40 ਕ ਦਾ ਬੈਚ ਅਸੀਂ ਚਲਾਵਾਂਗੇ ਅੱਗੇ 50 ਦਾ ਨਿਸ਼ਚੈ ਅਕੈਡਮੀ ਜਿਹੜੀ ਆ ਉਹ ਧਰਮ ਪ੍ਰਚਾਰ ਕਮੇਟੀ ਚ ਇਹ ਦੋਏ ਧਰਮ ਪ੍ਰਚਾਰ ਕਮੇਟੀ ਦੇ ਵਿੱਚੋਂ ਜਿਹੜੀਆਂ ਇਹ ਰੱਖੇ ਗਏ ਆ ਤੇ ਇਹ ਅਸੀਂ ਐਤਕੀ ਲਖ ਮਿਠਿਆ ਆ ਭਈ ਸਾਡਾ ਜੁਲਾਈ ਦੇ ਵਿੱਚ ਅਸੀਂ ਇਹ ਸਾਰਾ ਜਿਹੜਾ ਆ ਕਾਰ ਸ਼ੁਰੂ ਕਰ ਦਿੰਦੇ ਆ ਜੀ ਸਪੋਰਟਸ ਲਈ ਵੀ ਕੁਝ ਦੇਖੋ ਸਪੋਰਟਸ ਲਈ ਵੀ ਪਹਿਲਾਂ ਵੀ ਤੇ ਹੁਣ ਵੀ ਹਾਕੀ ਟੀਮ ਸਾਡੀ ਐਵੇਂ ਗੱਤਕੇ ਦੇ ਕਬੱਡੀ ਦੇ ਇਹ ਕਿਉਂਕਿ ਐਕਸਟਰਾ ਕਰਿਕਲ ਕਾਲੀਗੇ ਸਪੋਰਟਸ ਜਿਹੜਾ ਆ ਪਹਿਲਾਂ ਅਕੈਡਮਿਕ ਆ ਫਿਰ ਸਪੋਰਟਸ ਆ ਪਰ ਸਪੋਰਟਸ ਨੂੰ ਵੀ ਇਨਸੈਂਟਿਵ ਜਿਹੜਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਉਹ ਪੂਰਾ ਦੇ ਰਹੀ ਹੈ